ਮਾਪਿਆਂ ਮਗਰੋਂ ਬਣ ਜਾਂਦੇ ਨੇ ਘਰ ਦੇ ਵਾਰਸ ਵੀਰੇ, ਭੈਣਾਂ ਨੂੰ ਤਾਂ ਦੇਣੇ ਔਖੇ ਸਾਲ ਪਿੱਛੋਂ ਵੀ ਲੀੜੇ। ਮਾਪਿਆਂ ਮਗਰੋਂ ਬਣ ਜਾਂਦੇ ਨੇ ਘਰ ਦੇ ਵਾਰਸ ਵੀਰੇ, ਭੈਣਾਂ ਨੂੰ ਤਾਂ ਦੇਣੇ ਔਖੇ ਸਾਲ ਪਿੱਛੋਂ ਵੀ ਲੀੜੇ। ਉਹ ਪਿੰਡ ਕੱਚੇ ਪੱਕੇ ਬਲਜੀਤ ਕਹਿੰਦਾ, ਪਿੰਡ ਕੱਚੇ ਪੱਕੇ ਬਲਜੀਤ ਕਹਿੰਦਾ, ਕੌਣ ਦਰਦ ਧੀਆਂ ਦੇ ਵੇਖੇ।
ਏ ਮਾਵਾਂ ਮਗਰੋਂ ਛੁੱਟ ਜਾਂਦੇ ਧੀਆਂ ਦੇ ਲੋਕੋ ਪੇਕੇ, ਮਾਵਾਂ ਮਗਰੋਂ ਛੁੱਟ ਜਾਂਦੇ ਧੀਆਂ ਦੇ ਲੋਕੋ ਪੇਕੇ।
ਬੀਜੇ ਸਰਕਾਰ ਨੇ ਜਿਹੜੇ ਸਾਰੇ ਚੁਗ ਦਈਏ ਕੰਡੇ, ਜੂਝਣ ਦੀ ਕਰੋ ਤਿਆਰੀ ਹੱਥਾਂ ਵਿੱਚ ਫੜ ਕੇ ਝੰਡੇ, ਜ਼ੁਲਮੀ ਲਾਟਾਂ ਦੇ ਵਾਂਗ ਭੌਰਿਆਂ ਦੇ ਮੱਚਾਂਗੇ।
ਯਾਰ ਇੱਦਾਂ ਵੱਟਾਂ ਵੁੱਟਾਂ ਨਾ ਬੰ ਵੱਢਿਆ ਕਰੋ ਯਾਰ। ਦੇਖੋ ਵਿਚਾਰਾ ਕਿੰਨਾ ਦੁਖੀ ਹੈ, ਕਹਿੰਦਾ ਭੈਣ ਜਮਾਂ ਤਵੀਆਂ ਦੇ ਨਾਲ ਕਰਕੇ ਲਾਈਆਂ, ਘਸਾ ਕੇ। ਦੇਖੋ ਬਾਬਾ ਕਿਵੇਂ ਟਰੈਕਟਰ ਦੇ ਉੱਤੇ ਆਪਣਾ ਚੜ੍ਹਿਆ ਹੋਇਆ ਮੂਹਰੇ, ਤੇ ਬਾਬਾ ਕੰਨਾਂ ਨੂੰ ਹੱਥ ਲਾ ਦੇ। ਬਾਬਾ ਕਹਿੰਦਾ ਅੱਜ ਤੋਂ ਬਾਅਦ ਨਹੀਂ ਆਂਦਾ ਮੈਂ ਚੜ੍ਹਦਾ ਟਰੈਕਟਰ।
ਜੱਗ ਜਿਉਂਦਿਆਂ ਦੇ ਮੇਲੇ ਬੈ ਨੀ ਰਹਿਣਾ ਵੇ, ਵੇਪਨ ਗੋਟੇ ਵਾਲਿਆ ਦੱਸਣਾ ਜਾ ਨਹੀਂ ਆਉਂਦਾ ਵੇ, ਤੂੰ ਚਿਹਰੇ ਉੱਤੋਂ ਪੜ ਲੈ ਦੁੱਖ ਨਿਮਾਣੀ ਦਾ।
ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਤੇ ਆਪਣੀ ਇਹੋ ਜਿਹੀ ਵੀਡੀਓ ਦੇਖਣ ਲਈ ਹਾਸੇ ਮਜ਼ਾਕ ਵਾਲੀਆਂ, ਤੇ ਆਪਣੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਇਹੋ ਜਿਹੀ ਵੀਡੀਓ ਦੇਖਣ ਲਈ ਆਪਣੇ ਚੈਨਲ ਨਾਲ ਤੁਸੀਂ ਬਣੇ ਰਹੋ ਸਾਰੇ। ਇਹੋ ਜਿਹੀ ਵੀਡੀਓ ਆਪਾਂ ਹੋਰ ਪਾਉਂਦੇ ਰਹਾਂਗੇ ਹਮੇਸ਼ਾ, ਬਸ ਤੁਸੀਂ ਬਣੇ ਰਹੋ ਆਪਣੀ ਵੀਡੀਓ ਨਾਲ। ਬੇਬੇ ਦੇ ਨੱਚਣ ਦਾ ਸਟਾਈਲ ਦੇਖੋ ਯਾਰ, ਆਹ ਨਜ਼ਾਰਾ ਲਿਆਦਾ ਬੇਬੇ ਨੇ ਨੱਚਦੀ ਨੇ ਯਾਰ, ਬਹੁਤ ਵਧੀਆ।
ਦੇਖ ਦੇਖ, ਘਰੇ ਚਾਹ ਦਾ ਕਹਿ ਦੋ, ਇਹਨਾਂ ਦੇ ਗਿੱਟੇ ਗੋਡੇ ਦੁਖਦੇ ਆ।
ਆ ਜਾਓ ਵੀ ਮਿੱਤਰੋ, ਬੇਬੇ ਦਾ ਤੁਹਾਨੂੰ ਆਪਣਾ ਦੇਸੀ ਗਿੱਧਾ ਦਿਖਾਉਣੇ ਆ, ਕਿੱਦਾਂ ਨੱਚ ਰਹੀ ਹੈ ਬੇਬੇ।
ਇੱਥੇ ਦੇਖ, ਸੁਪਨਾ ਚੌਧਰੀ ਨੂੰ ਫੇਲ ਕਰੀ ਜਾਂਦੀਆਂ।
ਯਾਰ ਪੁਰਾਣਾ ਟਾਈਮ ਬਹੁਤ ਵਧੀਆ ਸੀਗਾ।
ਦੇਖ ਦੇਖ ਦੇਖ।
ਦੇਖੋ ਯਾਰ, ਬੰਦੇ ਨੂੰ ਰੋਟੀ ਵਾਸਤੇ ਕੀ ਕੁਛ ਕਰਨਾ ਪੈਂਦਾ ਹੈ। ਸਿਰਫ ਦੋ ਆਪਣਾ ਪੇਟ ਭਰਨ ਲਈ ਬੰਦੇ ਨੂੰ ਦਿਨ ਰਾਤ ਮਿਹਨਤ ਕਰਨੀ ਪੈਂਦੀ ਹੈ ਯਾਰ, ਬਹੁਤ ਔਖਾ।
ਆ ਲੈ ਧੀਏ ਕੱਪੜੇ ਧੋ ਦੇ, ਕੱਪੜੇ ਨੇ ਤੇਰੇ ਪਿਓ ਦੇ। ਇੱਕ ਦਿੱਤੀ ਤੈਨੂੰ ਪੱਗ ਧੋਣ ਨੂੰ, ਇੱਕ ਦਿੱਤੀ ਤੈਨੂੰ ਪੱਗ ਧੋਣ ਨੂੰ, ਖੜ ਕੇ ਕੋਲ ਸੁਕਾਈਂ ਨੀ ਪੱਗ ਤੇਰੇ ਬਾਬਲ ਦੀ, ਇਹਨੂੰ ਲੱਗਣੋਂ ਦਾਗ ਬਚਾਈ।
ਜ਼ਿੰਦਗੀ ਦੇ ਵਿੱਚ ਕਿਸੇ ਦਾ ਨਾ ਅਹਿਸਾਨ ਭੁਲਾਈਏ, ਮਿੱਤਰੋ ਬੰਦਾ ਦੋਗਲਾ।
ਆਖੇ ਲੱਗ ਝੱਟ ਹਾਂ ਕਰ ਦਿੱਤੀ ਵੇ, ਸਾਰੀ ਪੈਲੀ ਪੋਤਿਆਂ ਦੇ ਨਾਂ ਕਰ ਦਿੱਤੀ ਵੇ। ਰੱਖਦਾ ਜੇ ਕੋਲ ਸਰਦਾਰ ਅਖਵਾਉਂਦਾ, ਰੱਖਦਾ ਜੇ ਕੋਲ ਸਰਦਾਰ ਅਖਵਾਉਂਦਾ, ਨਾਲੇ ਕਦਰ ਕਰਾਉਂਦਾ।
ਤੁਸੀਂ ਤੁਹਾਨੂੰ ਵੀਡੀਓ ਦਿਖਾਉਣ ਲੱਗਾ ਕਿਸੇ ਨੇ ਯਾਰ। ਪੂਰਾ।